ਸਵਾਗਤ ਹੈ ਜੀ ਸਭ ਦਾ RIAR FOOD ਚੈਨਲ ਦੇ ਉੱਤੇ, YouTube ਤੇ। ਅੱਜ ਅਸੀਂ ਬਰੋਕਲੀ ਤੇ ਖੁੰਬਾਂ ਦੀ ਇੱਕ ਵਧੀਆ ਜਿਹੀ ਡਿਸ਼ ਬਣਾਵਾਂਗੇ, ਯਾਨੀ ਕਿ ਖੁੰਬ ਬਰੋਕਲੀ ਦੀ ਤੇ ਮਸਰੂਮ ਦੀ। ਇਹ ਬਰੋਕਲੀ ਲਈ ਹੈ, ਦੇਖੋ ਧੋ ਬਣਾ ਕੇ ਸਾਫ਼ ਕਰ ਲਈ ਹੈ ਮੈਂ, ਤੇ ਇਹ ਮੈਂ ਖੁੰਬਾਂ ਲਈਆਂ ਨੇ, ਯਾਨੀ ਕਿ ਮਸਰੂਮ ਲਏ ਨੇ। ਤੇ ਹੁਣ ਮੈਂ ਇੱਕ ਪਤੀਲਾ ਲਿਆ ਜਿਹਦੇ ਵਿੱਚ ਮੈਂ ਅੱਧਾ ਗਲਾਸ ਪਾਣੀ ਪਾ ਦਿੱਤਾ। ਤੇ ਸਬਜ਼ੀਆਂ ਜਿਹੜੀਆਂ ਲਈਆਂ ਸੀ ਉਹਨਾਂ ਨੂੰ ਮੈਂ ਕੱਟ ਲਿਆ ਸੀ, ਯਾਨੀ ਕਿ ਗੋਭੀ ਥੋੜ੍ਹੀ ਜਿਹੀ ਵਿੱਚ ਲਈ ਸੀ ਆ ਚਿੱਟੀ ਵਾਲੀ, ਬਾਕੀ ਬਰੋਕਲੀ ਲਈ ਏ, ਫਰਾਸਬੀਨ ਦੀ ਫਲੀ ਵੀ ਥੋੜ੍ਹੀ ਜਿਹੀ ਲਈ ਏ, ਸਵਾਦ ਮਤਲਬ ਟੇਸਟ ਵੱਧ ਜਾਏਗਾ, ਤੇ ਮਸਰੂਮ ਵੀ ਲਈ ਏ। ਇਹਨਾਂ ਨੂੰ ਕੱਟ ਕੇ ਸੋਹਣੀ ਤਰ੍ਹਾਂ ਤਿਆਰ ਕਰਕੇ ਧੋ ਬਣਾ ਕੇ, ਤੇ ਹੁਣ ਮੈਂ ਥੋੜ੍ਹਾ ਜਿਹਾ ਵਿੱਚ ਨਮਕ ਵੀ ਪਾ ਦੇਵਾਂਗੀ, ਥੋੜ੍ਹਾ ਜਿਹਾ ਹੀ ਪਾਉਣਾ, ਜ਼ਿਆਦਾ ਨਮਕ ਨਹੀਂ ਆਪਾਂ ਵਰਤਾਂਗੇ ਇਹਦੇ ਵਿੱਚ। ਇਸ ਚੀਜ਼ ਨੂੰ ਆਪਾਂ ਇਹ ਦੇਖਿਆ ਕਿ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਨੇ ਤੇ ਵੱਡੇ ਵੀ ਬੜੇ ਖੁਸ਼ ਹੋ ਕੇ ਖਾਂਦੇ ਨੇ। ਆਪਾਂ ਬਣਾਵਾਂਗੇ ਹੀ ਇਸ ਹਿਸਾਬ ਨਾਲ ਇੱਕ ਵਧੀਆ ਜਿਹੀ ਚੀਜ਼ ਬਣਾਵਾਂਗੇ। ਹਾਂ, ਥੋੜ੍ਹਾ ਜਿਹਾ ਆਪਾਂ ਉਬਾਲ ਲਵਾਂਗੇ, ਜ਼ਿਆਦਾ ਇਹਨੂੰ ਨਹੀਂ ਆਪਾਂ ਉਬਾਲਾਂਗੇ ਨਹੀਂ, ਥੋੜ੍ਹਾ ਜਿਹਾ ਉਬਾਲ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਮੈਂ ਅੱਧਾ ਗਲਾਸ ਪਾਣੀ ਪਾਇਆ ਸੀ ਤੇ ਉਹ ਵੀ ਪਾਣੀ ਅਜੇ ਵਿੱਚ ਆ, ਪਾਣੀ ਬਿਲਕੁਲ ਸੁੱਕਿਆ ਨਹੀਂ ਹੈਗਾ। ਪਰ ਮੈਂ ਪਾਣੀ ਇਹਦਾ ਸੁਕਾਵਾਂਗੀ ਵੀ ਨਹੀਂ, ਇਹ ਜ਼ਿਆਦਾ ਗਲ ਜਾਏਗੀ ਸਬਜ਼ੀ ਸਾਡੀ। ਮੈਂ ਇਹਨੂੰ ਇੱਦਾਂ ਹੀ ਮਤਲਬ ਜਿਹੜਾ ਆ ਕੱਢ ਲਵਾਂਗੀ ਸਬਜ਼ੀ ਨੂੰ। ਮੈਂ ਥੋੜ੍ਹਾ ਜਿਹਾ ਸੇਕ ਹੋਰ ਲਵਾ ਦਿੱਤਾ ਏ ਤੇ ਹੁਣ ਮੈਂ ਇਹਨੂੰ ਇੱਦਾਂ ਹੀ ਪੁਣ ਲਵਾਂਗੀ ਸਬਜ਼ੀ ਨੂੰ। ਇਹ ਦੇਖੋ ਕਿੰਨੀ ਵਧੀਆ, ਆਹ ਵੇਖੋ ਪੰਜਾਹ ਜਿੱਦਾਂ ਸੌ ਚੋਂ ਪੰਜਾਹ ਪਰਸੈਂਟ ਜਿਹੜੀ ਆ ਇਹ ਮਤਲਬ ਕੋ ਗਲ ਗਈ ਹੈ ਤੇ ਸਬਜ਼ੀ ਵਧੀਆ ਹੋ ਗਈ ਹੈ। ਤੇ ਹੁਣ ਆਪਾਂ ਇਹਨੂੰ ਹੋਰ ਨਹੀਂ ਗਾਲ ਗਾਲਣਾ ਹੈਗਾ। ਤੇ ਹੁਣ ਅਸੀਂ ਇਹਨੂੰ ਪੁਣ ਲਵਾਂਗੇ। ਆ ਪੋਣੀ ਦੇ ਵਿੱਚ ਪਾਣੀ ਅਲੱਗ ਕਰ ਦੇਵਾਂਗੇ, ਸਬਜ਼ੀ ਅਲੱਗ ਕਰ ਲਵਾਂਗੇ। ਇੱਦਾਂ ਬੱਚਿਆਂ ਵਾਸਤੇ ਹੀ ਬਣਾਓਗੇ ਤਾਂ ਬਹੁਤ ਹੀ ਵਧੀਆ ਇੱਕ ਚੀਜ਼ ਬਣਦੀ ਹੈ। ਜਿੱਦਾਂ ਬੱਚੇ ਕਹਿ ਦਿੰਦੇ ਵੀ ਆਪਾਂ ਸਬਜ਼ੀਆਂ ਨਹੀਂ ਖਾ ਖਾਣੀਆਂ ਹੈਗੀਆਂ, ਤੇ ਇਹ ਇਹਦੇ ਨਾਲ ਬੜੇ ਖੁਸ਼ ਹੋ ਕੇ ਖਾ ਲੈਂਦੇ ਨੇ, ਉਹ ਬਾਜ਼ਾਰ ਵਰਗੀ ਹੀ ਬਣਦੀ ਆ ਇਹ। ਆਹ ਪਾਣੀ ਆਪਾਂ ਜਿਹੜਾ ਆ ਇਹਨੂੰ ਮਤਲਬ ਵੇਸਟ ਨਹੀਂ ਕਰਾਂਗੇ, ਇਹ ਪਾਣੀ ਵਿੱਚ ਹੀ ਵਰਤਾਂਗੇ। ਤੁਸੀਂ ਦੇਖਿਓ ਕਿ ਇਹ ਕਿੱਥੇ ਜਾ ਕੇ ਮੈਂ ਪਾਣੀ ਵਰਤਦੀ ਹਾਂ। ਹੁਣ ਮੈਂ ਫਰਾਈ ਪੀਨ ਦੇ ਵਿੱਚ ਥੋੜ੍ਹਾ ਜਿਹਾ ਪਹਿਲਾਂ ਤੇ ਗੈਸ ਬਾਲਾਂਗੀ, ਫਿਰ ਮੈਂ ਤੇਲ ਪਾਵਾਂਗੀ ਇਹਦੇ ਵਿੱਚ। ਇਹ ਤੁਸੀਂ ਮੱਖਣ ਵੀ ਪਾ ਸਕਦੇ ਹੋ ਇਹਦੀ ਜਗ੍ਹਾ, ਤੇਲ ਦੀ ਜਗ੍ਹਾ ਮੱਖਣ ਵੀ ਪਾ ਸਕਦੇ ਹੋ, ਰਿਫਾਇੰਡ ਤੇਲ ਵੀ ਪਾ ਸਕਦੇ ਹੋ, ਦੇਸੀ ਘਿਓ ਵੀ ਪਾ ਸਕਦੇ ਹੋ, ਪਰ ਮੈਂ ਰਿਫਾਇੰਡ ਤੇਲ ਹੀ ਪਾਵਾਂਗੀ।
ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗਦੀ ਹੈ, ਜਿੱਦਾਂ ਘਿਓ, ਮੱਖਣ, ਉਹਦੇ ਵਿੱਚ ਹੀ ਬਣਾ ਸਕਦੇ ਹੋ। ਆਹ ਦੇਖੋ, ਦੋ ਚਮਚੇ ਮੈਂ ਪਾਏ ਨੇ ਮਿੰਤੀ ਦੇ ਅਤੇ ਥੋੜ੍ਹਾ ਜਿਹਾ ਮੈਂ ਜੀਰਾ ਪਾਇਆ ਇਹਦੇ ਵਿੱਚ। ਆਹ ਦੇਖੋ, ਅੱਧਾ ਕੁ ਚਮਚਾ ਜੀਰੇ ਦਾ ਪਾਇਆ ਹੈ ਅਤੇ ਜੀਰਾ ਥੋੜ੍ਹਾ ਥੋੜ੍ਹਾ ਜਿਹੜਾ ਆ ਲਾਲ ਹੋ ਗਿਆ ਏ। ਹੁਣ ਮੈਂ ਲਸਣ ਕੱਟਿਆ ਹੋਇਆ ਜਿਹੜਾ ਪੀਸਾਂ ਦੇ ਵਿੱਚ, ਉਹ ਵੀ ਪਾ ਦਿੱਤਾ ਏ ਅਤੇ ਜ਼ਿਆਦਾ ਲਸਣ ਮੈਂ ਲਾਲ ਨਹੀਂ ਕਰਾਂਗੀ। ਜਿਹੜੇ ਲਸਣ ਖਾਂਦੇ ਨੇ ਉਹ ਪਾ ਸਕਦੇ ਨੇ, ਜਿਹੜੇ ਨਹੀਂ ਖਾਂਦੇ ਉਹ ਛੱਡ ਵੀ ਸਕਦੇ ਨੇ। ਸਬਜ਼ੀ ਜਦੋਂ ਬਣਾਈ ਦੀ ਆ ਤਾਂ ਫਿਰ ਬੱਚੇ ਕਈ ਵਾਰੀ ਨਹੀਂ ਖਾਂਦੇ, ਪਰ ਆਹ ਚੀਜ਼ ਬੱਚੇ ਖਾ ਲੈਂਦੇ ਨੇ ਖੁਸ਼ ਹੋ ਕੇ। ਆਹ ਪਿਆਜ਼ ਆ ਥੋੜ੍ਹਾ ਜਿਹਾ ਬਰੀਕ ਬਰੀਕ ਕੱਟਿਆ ਹੋਇਆ, ਥੋੜ੍ਹਾ ਅਦਰਕ ਹੈ ਅਤੇ ਥੋੜ੍ਹੀ ਜਿਹੀ ਹਰੀ ਮਿਰਚ ਆ। ਤੁਸੀਂ ਆਪਣੇ ਹਿਸਾਬ ਨਾਲ ਬੱਚਿਆਂ ਦਾ ਹਿਸਾਬ ਲਾ ਕੇ ਅਤੇ ਆਪਣੇ ਹਿਸਾਬ ਨਾਲ ਤੁਸੀਂ ਹਰੀ ਮਿਰਚ ਜਿਹੜੀ ਆ ਉਨੀ ਕੁ ਮਿਰਚ ਵਰਤੋ ਜਿੰਨੀ ਕੁ ਤੁਹਾਨੂੰ ਚਾਹੀਦੀ ਆ, ਕਿਉਂਕਿ ਜ਼ਿਆਦਾਤਰ ਇਹ ਚੀਜ਼ ਆਪਣੇ ਬੱਚਿਆਂ ਵਾਸਤੇ ਹੀ ਬਣਦੀ ਆ ਅਤੇ ਜੇ ਸਿਆਣਿਆਂ ਵਾਸਤੇ ਬਣਾਉਣੀ ਆ ਤਾਂ ਫਿਰ ਤੁਸੀਂ ਜ਼ਿਆਦਾ ਤੇਜ਼ ਵੀ ਕਰ ਸਕਦੇ ਹੋ। ਇਹ ਤਿਲ ਆ ਮੇਰੇ ਕੋਲ, ਦੋ ਚਮਚੇ ਤਿਲਾਂ ਦੇ ਪਾ ਦਿੱਤੇ ਨੇ ਮੈਂ ਵਿੱਚ, ਕਿਉਂਕਿ ਸਰਦੀਆਂ ਦੇ ਵਿੱਚ ਤਿਲ ਜਿਹੜੇ ਆ ਉਹ ਹੱਡੀਆਂ ਵਾਸਤੇ ਬਹੁਤ ਚੰਗੇ ਹੁੰਦੇ ਆ। ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਹਿਲਾਵਾਂਗੇ, ਜ਼ਿਆਦਾ ਇਹਨੂੰ ਆਪਾਂ ਜਿਹੜਾ ਆ ਨਹੀਂ ਤੜਕੇ ਨੂੰ ਭੁੰਨਾਂਗੇ। ਹੁਣ ਆਪਾਂ ਜਿਹੜੀ ਸਬਜ਼ੀ ਆ ਅਲੱਗ ਕਰਕੇ ਰੱਖੀ ਹੋਈ ਸੀ, ਮਸਰੂਮ ਅਤੇ ਬਰੋਕਲੀ, ਇਹ ਵੀ ਮੈਂ ਦੁਬਾਰਾ ਪਲਟ ਦਿੱਤੀ ਹੈ ਇਹਦੇ ਵਿੱਚ ਫਰਾਈ ਪੈਨ 'ਚ। ਇਹਨੂੰ ਥੋੜ੍ਹਾ ਜਿਹਾ ਇਹਨੂੰ ਨਾ ਫਰਾਈ ਹੋਣ ਦੇਵਾਂਗੇ ਪਹਿਲਾਂ। ਇਹ ਰੈਸਪੀ ਬਹੁਤ ਹੀ ਵਧੀਆ ਅਤੇ ਬਹੁਤ ਹੀ ਇੱਕ ਹੈਲਦੀ ਰੈਸਪੀ ਆ। ਤੁਸੀਂ ਆਪਣੇ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ। ਸਰਦੀਆਂ ਦੇ ਵਿੱਚ ਦੋਨੋਂ ਚੀਜ਼ਾਂ ਵਾਧੂ ਆ ਰਹੀਆਂ ਨੇ, ਮਤਲਬ ਸੀਜ਼ਨ ਹੈ ਇਹਨਾਂ ਦਾ, ਬਰੋਕਲੀ ਦਾ ਵੀ ਅਤੇ ਖੁੰਬਾਂ ਦਾ ਵੀ। ਇਹ ਐਰਾਰੋਟ ਲਿਆ ਜੀ, ਡੇਢ ਚਮਚਾ ਮੇਰੇ ਕੋਲ ਐਰਾਰੋਟ ਦਾ ਆ। ਉਹ ਪਾਣੀ ਜਿਹੜਾ ਕੱਢਿਆ ਹੋਇਆ ਸੀ, ਤੁਸੀਂ ਦੇਖਿਆ ਸੀ, ਪੁਣ ਕੇ ਪਾਣੀ ਰੱਖਿਆ ਸੀ ਮੈਂ, ਉਹਦੇ ਵਿੱਚ ਹੀ ਆਪਾਂ ਜਿਹੜਾ ਐਰਾਰੋਟ ਥੋੜ੍ਹਾ ਜਿਹਾ ਘੋਲ ਦੇਵਾਂਗੇ, ਇਹਦਾ ਘੋਲ ਬਣਾ ਲਵਾਂਗੇ, ਕਿਉਂਕਿ ਇਹ ਜਿਹੜਾ ਸਬਜ਼ੀਆਂ ਦਾ ਜਿੰਨਾ ਵੀ ਅਸਰ ਜਾਂ ਰਸ ਸਮਝ ਲਓ, ਇਹ ਸਬਜ਼ੀਆਂ ਵਾਲਾ ਹੀ ਪਾਣੀ ਆ, ਕੋਈ ਬਾਹਰੋਂ ਵੱਖਰਾ ਪਾਣੀ ਨਹੀਂ ਲਿਆ ਹੈਗਾ। ਅਤੇ ਇਹਦਾ ਹੀ ਵਧੀਆ ਇੱਕ ਵਧੀਆ ਚੀਜ਼ ਬਣਦੀ ਆ। ਅਤੇ ਐਰਾਰੋਟ ਜਿਹੜਾ ਆ ਇਹਦੇ ਵਿੱਚ ਘੋਲਿਆ ਗਿਆ ਹੈ ਅਤੇ ਆਪਾਂ ਹੁਣ ਇਹਦੇ 'ਚ ਐਰਾਰੋਟ ਪਾ ਦੇਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਪਾ ਦਾਂਗੇ। ਸਬਜ਼ੀਆਂ ਸਾਡੀਆਂ ਵੀ ਪੂਰੀਆਂ ਮਤਲਬ ਜਿਹੋ ਜਿਹੀਆਂ ਗਲਣੀਆਂ ਚਾਹੀਦੀਆਂ ਉਹੋ ਜਿਹੀਆਂ ਹੋ ਗਈਆਂ ਨੇ, ਕਿਉਂਕਿ ਬਹੁਤ ਨਹੀਂ ਗਾਲ ਸਕਦੇ, ਥੋੜ੍ਹੀਆਂ ਥੋੜ੍ਹੀਆਂ ਖਰੀਆਂ ਖਰੀਆਂ ਸਬਜ਼ੀਆਂ ਜਿਹੜੀਆਂ ਇਹਦੇ 'ਚ ਪੈਂਦੀਆਂ ਨੇ। ਇਹ ਹੁਣ ਮੈਂ ਐਰਾਰੋਟ ਦਾ ਘੋਲ ਜਿਹੜਾ ਆ ਉਹ ਪਾ ਦਿੱਤਾ ਏ।
ਇਹਦੇ ਵਿੱਚ ਤੁਸੀਂ ਉਹ ਪੀਜ਼ੇ 'ਚ ਇੱਕ ਮਸਾਲਾ ਪੈਂਦਾ ਆ, ਉਹ ਵੀ ਪਾ ਸਕਦੇ ਹੋ। ਟੇਸਟ ਵਾਸਤੇ ਤੁਸੀਂ ਜੋ ਵੀ ਪਾਉਣਾ ਪਾ ਸਕਦੇ ਹੋ, ਪਰ ਬੱਚਿਆਂ ਨੇ ਜੇ ਖਾਣਾ ਤਾਂ ਫਿਰ ਬਹੁਤਾ ਜ਼ਿਆਦਾ ਮਸਾਲੇ ਤੇ ਸਹੀ ਨਹੀਂ ਆ। ਆਹ ਸੋਇਆ ਸੋਸ ਪਾਈ ਮੈਂ ਅੱਧਾ ਕੁ ਚਮਚਾ, ਇੱਕ ਚਮਚਾ ਲਾ ਲਓ ਛੋਟਾ, ਥੋੜ੍ਹਾ ਚਮਚਾ ਵੱਡਾ ਹੈ, ਇੱਕ ਚਮਚਾ ਛੋਟਾ ਜਿਹੜਾ। ਹੁਣ ਮੈਂ ਟਮਾਟੋ ਸੋਸ ਵੀ ਪਾਵਾਂਗੀ, ਟਮਾਟੋ ਸੋਸ ਪਾਵਾਂਗੀ ਮੈਂ, ਇਹਨਾਂ ਦੇ ਨਾਲ ਬਹੁਤ ਟੇਸਟ ਵਧੇਗਾ। ਹੁਣ ਤੁਸੀਂ ਦੇਖ ਸਕਦੇ ਹੋ ਮੈਂ ਦੁਬਾਰਾ ਅਜੇ ਨਮਕ ਨਹੀਂ ਪਾਇਆ, ਕਾਲੀ ਮਿਰਚ ਨਹੀਂ ਪਾਈ ਅਜੇ, ਮੈਂ ਕੁਛ ਨਹੀਂ ਪਾਇਆ ਹੈਗਾ, ਉਹ ਮੈਂ ਪਾਵਾਂਗੀ। ਪਰ ਆਹ ਜੋ ਪਹਿਲਾਂ ਪੈਣਾ ਸਮਾਨ ਇਹ ਮੈਂ ਪਾ ਕੇ ਅਤੇ ਫਿਰ ਬਾਅਦ ਵਿੱਚ ਉਹ ਵੀ ਪਾਵਾਂਗੀ। ਪਰ ਇੱਦਾਂ ਦਾ ਬਣਾ ਕੇ ਬੱਚਿਆਂ ਨੂੰ ਤੁਸੀਂ ਬੜੇ ਆਰਾਮ ਨਾਲ ਖਵਾ ਸਕਦੇ ਹੋ। ਇਹ ਬੜੀ ਹੈਲਦੀ ਰੈਸਪੀ ਆ ਅਤੇ ਬਹੁਤ ਵਧੀਆ ਆ ਬੱਚਿਆਂ ਵਾਸਤੇ। ਇਹ ਟਿਫਨ 'ਚ ਪਾ ਕੇ ਵੀ ਦੇ ਸਕਦੇ ਹੋ ਬੱਚਿਆਂ ਨੂੰ। ਇੱਕ ਤਾਂ ਸਬਜ਼ੀਆਂ ਖਾ ਖਾ ਲੈਣਗੇ ਬੱਚੇ ਇਸ ਹਿਸਾਬ ਦੇ ਨਾਲ, ਇੱਕ ਉਹਨਾਂ ਦਾ ਟੇਸਟ ਵੀ ਜਿਹੜਾ ਆ ਉਹਨਾਂ ਨੂੰ ਵਧੀਆ ਲੱਗੂਗਾ, ਇਹਦਾ ਸਬਜ਼ੀਆਂ ਦਾ ਟੇਸਟ ਬਹੁਤ ਵਧੀਆ ਲੱਗੂਗਾ। RIAR FOOD ਚੈਨਲ ਆ ਜੀ ਮੇਰਾ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਬੜੀ ਮਿਹਰਬਾਨੀ ਤੁਹਾਡੀ। ਸਬਸਕ੍ਰਾਈਬ ਜੀ ਜ਼ਰੂਰ ਕਰਿਆ ਕਰੋ। ਇਹ ਕਾਲੀ ਮਿਰਚ ਦਾ ਪਾਊਡਰ ਮੈਂ ਪਾ ਰਹੀ ਹਾਂ ਥੋੜ੍ਹਾ ਜਿਹਾ, ਇਹ ਮੈਂ ਜੀਰਾ ਪਾਊਡਰ ਪਾ ਰਹੀ ਹਾਂ, ਹੋਰ ਮੈਂ ਕੋਈ ਮਸਾਲਾ ਨਹੀਂ ਪਾ ਰਹੀ ਇਹਦੇ ਵਿੱਚ। ਇੱਕ ਨਮਕ ਪਾਵਾਂਗੀ ਬਸ ਥੋੜ੍ਹਾ ਜਿਹਾ, ਹੋਰ ਕੋਈ ਮਸਾਲਾ ਨਹੀਂ ਪਾਵਾਂਗੀ ਮੈਂ। ਆਪਣੀ ਮਰਜ਼ੀ ਨਾਲ ਤੁਸੀਂ ਜੋ ਵੀ ਹੋਰ ਮਸਾਲੇ ਵਰਤ ਸਕਦੇ ਹੋ। ਇਹ ਚਿੱਲੀ ਫਲੇਕਸ ਆ ਬਿਲਕੁਲ ਥੋੜ੍ਹੇ, ਅਤੇ ਤੁਸੀਂ ਆਪਣੇ, ਪਹਿਲਾਂ ਵੀ ਮੈਂ ਬੋਲ ਚੁੱਕੀ ਹਾਂ ਕਿ ਆਪਣੇ ਬੱਚਿਆਂ ਦਾ ਹਿਸਾਬ ਲਾ ਕੇ ਫਿਰ ਤੁਸੀਂ ਜਿਹੜਾ ਆ ਸਟਰੋਂਗ ਕਰਨਾ, ਇਹਨੂੰ ਤੇਜ਼ੀ 'ਚ ਰੱਖਣਾ ਇਹਨੂੰ। ਮਿਰਚਾਂ ਨੂੰ ਜਿੰਨੀਆਂ ਖਾ ਸਕਦੇ ਨੇ ਉਨੀਆਂ ਹੀ ਪਾਉਣੀਆਂ ਆ। ਹੁਣ ਦੇਖੋ ਕਿੰਨੀਆਂ ਕਿੰਨੀ ਵਧੀਆ ਇਹ ਚੀਜ਼ ਬਣੀ ਆ। ਇਹ ਬਹੁਤ ਹੀ ਵਧੀਆ ਚੀਜ਼ ਬਣੀ ਆ ਇਹ। ਇਸ ਤਰ੍ਹਾਂ ਦੀ ਤੁਸੀਂ ਬਣਾ ਕੇ ਤੇ ਬੱਚਿਆਂ ਨੂੰ ਦੇ ਸਕਦੇ ਹੋ। ਅਤੇ ਹੁਣ ਆਪਾਂ ਇਹਨੂੰ ਬਸ ਬਣ ਗਈ ਹੈ ਫਰਾਈ, ਆਪਣਾ ਗੈਸ ਮੈਂ ਕਰਤਾ ਬੰਦ। ਅਤੇ ਹੁਣ ਆਪਾਂ ਇਹਦੇ ਵਿੱਚ ਪਲਟ ਦੇਵਾਂਗੇ। ਆਹ ਦੇਖੋ ਕਿੰਨੀ ਵਧੀਆ ਚੀਜ਼ ਬਣੀ ਆ ਇਹ। ਬ੍ਰੈਡਾਂ ਦੇ ਨਾਲ ਵੀ ਖਾਧੀ ਜਾ ਸਕਦੀ, ਬੱਚਿਆਂ ਨੂੰ ਬੇਸ਼ੱਕ ਬ੍ਰੈਡਾਂ ਦੇ ਨਾਲ ਦੇ ਦਿਓ, ਵੱਡਿਆਂ ਨੂੰ ਵੀ ਬੇਸ਼ੱਕ ਤੁਸੀਂ ਦੇ ਸਕਦੇ ਹੋ, ਪਰੌਂਠੀ ਨਾਲ ਵੀ ਬਹੁਤ ਵਧੀਆ ਲੱਗਦੀ ਹੈ ਇਹ। ਇੱਕ ਬਹੁਤ ਹੀ ਵਧੀਆ ਚੀਜ਼ ਬਣੀ ਹੈ ਇਹ। ਮੈਨੂੰ ਉਮੀਦ ਆ ਕਿ ਮੇਰੀ ਇਹ ਰੈਸਪੀ ਤੁਹਾਡੇ ਜ਼ਰੂਰ ਪਸੰਦ ਆਊਗੀ, ਤੁਸੀਂ ਜ਼ਰੂਰ ਲਾਈਕ ਕਰੋਗੇ ਇਹਨੂੰ। ਤੇ RIAR FOOD ਚੈਨਲ ਨੂੰ ਭੁੱਲਿਆ ਨਾ ਕਰੋ ਜੀ, ਜ਼ਰੂਰ ਵੇਖਿਆ ਕਰੋ।
ਦੇਖੋ, ਧਨੀਆ ਪੈ ਗਿਆ ਵਾ, ਕਿੰਨੀ ਸੋਹਣੀ ਐਨ ਡਿਸ਼ ਤਿਆਰ ਹੋਈ ਆ। ਬਹੁਤ ਹੀ ਵਧੀਆ ਫਸਟ ਕਲਾਸ ਚੀਜ਼ ਬਣੀ ਆ ਇਹ। ਬਹੁਤ ਹੀ ਟੇਸਟ ਹੈ ਇਹਦਾ, ਬਹੁਤ ਵਧੀਆ ਬਣੀ ਆ। ਮਿਲਦੇ ਆ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ ਰਿਆੜ ਫੂਡ ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।